ਮੋਟੋ ਇਹ ਹੈ ਹਾਜੀ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਮੈਮ ਉਹਨਾਂ ਦੇ ਸੁਪਰਵਾਈਜ਼ਨ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਰੈਗੂਲਰਲੀ ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੇ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖਵਾ ਕਰਨ ਵਾਲਾ ਜਿਹੜਾ گرو ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮਾਛੀਵਾੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਇਜੈਕਟਿਵ ਸੀਗਾ ਉਹਨੂੰ ਅਸੀਂ ਉਸ ਦੇ ਪੰਜ ਬੰਦੇ ਅਸੀਂ ਕਾਬੂ ਕੀਤੇ ਨੇ ਸਡੇ ਕੋਲ 5 ਤਰੀਕ ਨੂੰ 5 ਮਈ ਨੂੰ ਇੱਕ ਇਤਲਾਹ ਮਿਲੀ ਸੀ ਕਿ ਪਵਨਦੀਪ ਸਿੰਘ ਜਿਹੜਾ ਕਿ ਬੀਜੇ ਦਾ ਰਹਿਣ ਵਾਲਾ ਹੈ ਉਹ ਕਹਿੰਦਾ ਕਿ ਰਾਤੀ ਮੈਂ 2:30 ਵਜੇ ਆਪਣੀ ਗੱਡੀ ਤੇ ਬੀਜਾ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਬਰੀਜਾ ਗੱਡੀ ਚ ਚਾਰ ਨਾਮਲੂਮ ਵਿਅਕਤੀ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਦੋਂ ਉਹਦਾ ਫੋਨ ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਲਿਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਨੇ ਚਾਰੇ ਬੰਦੇ ਜਿਹੜੇ ਅ ਆਡੈਂਟੀਫਾਈ ਹੋ ਗਿਆ ਸੀ ਅਸੀਂ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ 56 ਨੰਬਰ ਮਕਦਮਾ ਥਾਣਾ ਮਾਛੀਵਾੜਾ ਦੇ ਵਿੱਚ 379ਵੀ 394 170 ਤੇ 403 372 ਪੀਸੀ ਦੇ ਵਿੱਚ ਦਰਜ ਕਰ ਲਿਆ ਸੀ ਜਿਹੜੇ ਚਾਰ ਵਿਅਕਤੀ ਆ ਇਹਨਾਂ ਦੇ ਨਾਮ ਹੈ ਹਰਦੀਪ ਸਿੰਘ ਗੁਰਿੰਦਰ ਸਿੰਘ ਆਕਾਸ਼ਦੀਪ ਤੇ ਮਰਪੀ ਸਿੰਘ ਇਹ ਚਾਰੋਂ ਮਾਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਇਹਨਾਂ ਦੀ ਉਮਰ ਹੈ ਇਹਨਾਂ ਨੇ ਇਹ ਰਾਤ ਨੂੰ ਜਿਹੜੇ ਆਪਣੀ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖੋਹ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਲੀ ਨਾਲ ਜਾਂ ਇਕੱਲੇ ਕਿਤੇ ਇਧਰ ਉਧਰ ਜਾਂਦੇ ਸੀ ਉਹਨਾਂ ਨੂੰ ਕਿਸੇ ਸੁਨਸਾਨ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਕੁੱਟਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਮੋਬਾਈਲ ਵਗੈਰਾ ਖੋਹ ਲੈਂਦੇ ਸੀ ਇਸ ਗਰੁੱਪ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਦੀ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਇੱਕ ਬਰੀਜ਼ਾ ਗੱਡੀ ਇੱਕ ਸਿਆਜ਼ ਗੱਡੀ ਤੇ ਇੱਕ ਵਰਨਾ ਗੱਡੀ ਤਿੰਨ ਗੱਡੀਆਂ ਰਿਕਵਰ ਕੀਤੀਆਂ ਨੇ ਡੇਢ ਟੋਲੇ ਦੇ ਕਰੀਬ 골ਡ ਰਿਕਵਰ ਕੀਤਾ ਇੱਕ ਚਾਂਦੀ ਦਾ ਕੜਾ ਵਾਰਦਾਤਾਂ ਦੇ ਵਿੱਚ ਜਿਹੜੇ ਹਥਿਆਰ بیسਬਾਲ ਡੰਡੇ ਕਿਰਚਾਂ ਕਰਪਾਨ ਤੇ ਇਸ ਤੋਂ ਬਿਨਾਂ ਜਿਹੜੇ 6 ਮੋਬਾਈਲ ਆ ਜਿਹੜੇ ਅਸੀਂ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਈ ਸੀਗੇ ਉਹ ਅਸੀਂ ਰਿਕਵਰ ਕੀਤੇ ਨੇ ਦੌਰਾਨੇ ਤਫ਼ਤੀਸ਼ ਅਸੀਂ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ ਅੰਤ ਵਿੱਚ ਜਿਹੜਾ ਦੋਸ਼ੀ ਹੈ ਉਹ ਰੈਸਟ ਕੀਤਾ ਉਹ ਤੋਂ ਅਸੀਂ ਦੋ ਫੌਨ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਇਹਨਾਂ ਨੂੰ ਇਹਨਾਂ ਤੋਂ ਚੋਰੀ ਦਾ ਮੋਬਾਈਲ ਖਰੀਦਦਾ ਸੀਗਾ ਤੇ ਬਦਲੇ ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਗਰੁੱਪ ਨੂੰ ਗਰੁੱਪ ਦੇ ਜਿਹੜੇ ਵਿਅਕਤੀ ਐ ਪੰਜਾ ਦੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਿਮਾਂਡ ਲਿਆ ਤੇ ਹੁਣ ਚਾਰ ਦਿਨ ਦੀ ਰਿਮਾਂਡ ਹੈ ਸਾਡੇ ਕੋਲੇ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਨੇ ਪਰ ਹੁਣ ਤੱਕ ਦੀ ਜਿਹੜੀ ਤਫ਼ਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾਂ ਮੰਨੇ ਨੇ ਕਿ 9 ਸੀ ਸਮਰਾਲਾ ਮਾਛੀਵਾੜਾ ਦੇ ਇਰੀਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਨੇ ਤੇ ਇਸ ਇਹਨਾਂ ਦੇ ਗਰੋਹ ਫੜੇ ਜਾਣ ਨਾਲ ਅਸੀਂ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਵਾੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰਕਾਨੂੰਨੀ ਜਿਹੜੀ ਛਪਟ ਮਾਰੀ ਹੈ ਜਾਂ ਸਨੇਚਿੰਗ ਹੈ ਉਹ ਵਾਰਦਾਤਾਂ ਕਾਫੀ ਘੱਲੂ ਹੋਗੀ ਤੇ ਇਸ ਤਰ੍ਹਾਂ ਦੀ ਵਰਤਤ ਅੱਗੇ ਨਹੀਂ ਹੋਊਗੀ ਸਰ ਜਿਹੜੀਆਂ ਵਰਦੀਆਂ ਮਿਲੀਆਂ ਜੀ ਕਿ ਕਿਹੜੇ ਡੀਐਸਪੀ ਹੋ ਗਏ ਕਿਹੜੇ ਰੈਂਕ ਦੀਆਂ ਜਿਹੜੀ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ ਇੱਕ ਪੰਜਾਬ ਪੁਲਿਸ ਦੇ ਸਪਾਹੀ ਰੈਂਕ ਦੀ ਵਰਦੀ ਹੈ ਤੇ ਕੀਐਸਆਈ ਰੈਂਕ ਦੀ ਹੈ ਇਹ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਸੀ ਉਸ ਤੋਂ ਬਾਅਦ ਉਹਨਾਂ ਤੋਂ ਮਾਰ ਕਰਦੇ ਸੀ ਬੰਦੇ ਇਹ ਪਤਾ ਲੱਗਿਆ ਜੀ ਕਿ ਕਿਹੜੇ ਕਿਹੜੇ ਏਰੀਆ ਚ ਕਿੱਥੇ ਇਹ ਜਿਆਦਾ ਇਹਨਾਂ ਲਈ ਹੁਣ ਤੱਕ ਜਿਹੜੀਆਂ 11-12 ਦਾ ਤਾਂ ਮੰਨੇ ਨੇ ਕਿ ਨੌ ਸਿ ਸਮਰਾਲਾ ਮਾਛੀਵਾੜਾ ਦੇ ਏਰੀਆ ਦੇ ਵਿੱਚ ਕੀਤੀਆਂ ਨੇ ਤੇ ਦੋ ਲੁਧਿਆਣੇ ਦੇ ਵਿੱਚ ਕੀਤੀਆਂ ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਅ ਸਟੇਸ ਹੋ ਗਏ ਨੇ ਇੱਕ ਸਮਰਾਲੇ ਦੇ ਵਿੱਚ 67 ਨੰਬਰ ਐਫ ਆਈ ਆਰ ਸੀਗੀ ਉਹਦੇ ਵਿੱਚ ਇੱਕ ਵਿਅਕਤੀ ਦੋ ਰਾਤ ਨੂੰ ਉਹ ਬਾਈਕ ਤੇ ਜਾ ਰਿਹਾ ਸੀਗਾ ਉਹਦੀਆਂ ਦੋ ਮੁਦਰੀਆਂ ਉਹਦੇ ਕੰਨਾਂ ਦੇ ਵਿੱਚ ਜਿਹੜੀਆਂ ਨੁਤੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਹੈ ਉਹਨਾਂ ਨੇ ਖੋ ਕਰ ਲਈ ਸੀ ਉਹ ਵੀ ਇਹ ਸਿਰ ਕਵਰ ਕਰਵਾ ਲਈਏ ਕਿੰਨੀ ਤੇ ਕਿੰਨੀ ਮਰੀ ਜੀ ਇਹਨਾਂ ਦੀ ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਦੇ ਕੋਈ ਪਹਿਲਾਂ ਮੁਕੱਦਮਾ ਨਹੀਂ ਹੈ ਪਰ ਜਿਹੜੇ ਦੋ ਦੋਸ਼ੀ ਹੈ ਜਿਹੜਾ ਹਰਦੀਪ ਸਿੰਘ ਗੁੱਲੂ ਹੈ ਜਿਹੜਾ ਇਹਨਾਂ ਤੋਂ ਫੋਨ ਖਰੀਦਦਾ ਸੀਗਾ ਤੇ ਨਸ਼ਾ ਦਿੰਦਾ ਸੀ ਉਹ ਤੇ ਤਿੰਨ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ ਤੇ ਜ਼ਿਆਦਾਤਰ ਰਿਹਾਇਸ਼ ਇਹਨਾਂ ਦੀ ਮਾਛੜੇ ਸਾਰੇ ਮਾਛੀਵਾੜੇ ਜਹਾਲੇ ਵਾਲੇ ਪਿੰਡਾਂ ਦੇ ਤੇ ਕੰਮ ਕਰ ਦੱਸਿਓ ਕੰਮਕਰ ਇਹਨਾਂ ਚ ਤਿੰਨੇ ਜਾਨੇ ਵਿਲੇ ਸੀਗੇ ਇੱਕ ਦਿਹਾੜੀਦਾਰ ਹੈ ਤੇ ਇੱਕ ਖੇਤੀਬਾੜੀ ਕਰਦਾ ਹੈ